ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਕੰਬੋਡੀਆ ਦੇ ਵਿੱਚ ਭਾਰਤ ਸਰਕਾਰ ਦੀ ਅਪੀਲ ਉੱਤੇ ਇੱਕ ਵੱਡੀ ਕਾਰਵਾਈ ਦੇ ਦੌਰਾਨ ਫੜੀ ਗਈਆਂ ਅੰਤਰਰਾਸ਼ਟਰੀ ਠੱਗ ਗਿਰੋਹਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਅੰਦਰ ਪੰਦਰਾਂ ਦਿਨਾਂ ਦੇ ਵਿੱਚ ਤਿੰਨ ਹਜ਼ਾਰ ਪਚੱਤਰ ਆਨਲਾਈਨ ਧੋਖਾਧੜੀ ਕਰਨ ਵਾਲਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹਨਾਂ ਦੇ ਵਿੱਚ ਇੱਕ ਸੌ ਪੰਜ ਭਾਰਤੀ, ਚੀਨ, Vietnam, Indonesia, Bangladesh, Thailand, Cambodia, Korea, Pakistan, Nepal, Malaysia, Philippines, Nigeria, Myanmar, ਰੂਸ ਅਤੇ ਯੁਗਾਂਡਾ ਦੇ ਨਾਗਰਿਕ ਵੀ ਨੇ। ਧੋਖਾਧੜੀ ਦੀਆਂ ਵੱਡੀਆਂ ਘਟਨਾਵਾਂ ਨੇ ਭਾਰਤ ਨੂੰ ਹਿਲਾ ਕੇ ਰੱਖ ਦਿੱਤਾ ਹੈ। ਲੱਖਾਂ ਲੋਕ ਕਥਿਤ ਆਨਲਾਈਨ ਘੁਟਾਲਿਆਂ ਦਾ ਸ਼ਿਕਾਰ ਹੋ ਰਹੇ ਨੇ। ਇਹਨਾਂ ਘੁਟਾਲਿਆਂ ਦੀ ਹਿੰਮਤ ਇੰਨੀ ਸੀ ਕਿ ਭਾਰਤ ਸਰਕਾਰ ਦੇਸ਼ ਦੇ ਵਿੱਚ ਸਿੱਧਾ ਕਾਰਵਾਈ ਨਹੀਂ ਕਰ ਸਕਦੀ ਸੀ, ਕਿਉਂਕਿ ਵੱਡੇ ਠੱਗ ਗਿਰੋਹ ਕੰਬੋਡੀਆ ਆਦਿ ਦੇਸ਼ਾਂ ਤੋਂ ਕੰਮ ਕਰਦੇ ਸਨ। ਭਾਰਤ ਦੇ ਗ੍ਰਹਿ ਮੰਤਰਾਲੇ, ਵਿਦੇਸ਼ ਮੰਤਰਾਲੇ ਅਤੇ ਫੋਰਸੀ ਵੱਲੋਂ ਮੁੜ-ਮੁੜ ਉਠਾਈ ਗਈ ਮੰਗ ਉੱਤੇ ਕੰਬੋਡੀਆ ਸਰਕਾਰ ਨੇ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲਿਆ ਹੈ। ਦੇਸ਼ ਭਰ ਦੇ ਵਿੱਚ ਇੱਕ ਸੌ ਅਠੱਤੀ ਥਾਵਾਂ ਉੱਤੇ ਛਾਪੇਮਾਰੀ ਕਰਕੇ ਕਈ ਥਾਵਾਂ ਤੇ ਨਕਲੀ ਚੀਨੀ ਅਤੇ ਭਾਰਤੀ ਪੁਲਿਸ ਵਰਦੀਆਂ ਵੀ ਬਰਾਮਦ ਹੋਈਆਂ ਨੇ। ਦਰਅਸਲ ਛੇ ਸੌ ਛੇ ਗ੍ਰਿਫਤਾਰ ਔਰਤਾਂ ਨੇ ਇੱਕ ਹਜ਼ਾਰ ਅਠਾਈ ਚੀਨੀ, ਛੇ ਸੌ ਤਰਾਨਵੇਂ ਵੀਅਤਨਾਮੀ, ਤਿੰਨ ਸੌ ਛਿਆਹਠ ਇੰਡੋਨੇਸ਼ੀਆਈ, ਇੱਕ ਸੌ ਇੱਕ ਬੰਗਲਾਦੇਸ਼ੀ, ਬਿਆਸੀ ਥਾਈ, ਸਤਵੰਜਾ ਕੋਰੀਆਈ, ਇਕਿਆਸੀ ਪਾਕਿਸਤਾਨੀ ਤੇ ਤੇਰਾਂ ਨੇਪਾਲੀ ਤੇ ਨਾਲ ਹੀ ਚਾਰ ਮਲੇਸ਼ੀਆਈ ਨਾਗਰਿਕ ਨੇ। ਦਰਅਸਲ ਭਾਰਤ ਦੇ ਵਿੱਚ ਵੱਧ ਰਹੀਆਂ ਡਿਜੀਟਲ ਅਰੈਸਟ ਅਤੇ ਠੱਗੀ ਦੀਆਂ ਘਟਨਾਵਾਂ ਦੇ ਮੂਲ ਦੇ ਵਿੱਚ ਇਹ ਗਿਰੋਹ ਸੁਣੀ ਗਈਆਂ ਅਤੇ ਨਾਲ ਹੀ ਇਸ ਸਮੂਹ ਆਕਰਸ਼ਕ ਨੌਕਰੀਆਂ ਦਾ ਲਾਲਚ ਦੇ ਕੇ ਲੋਕਾਂ ਨੂੰ ਵਿਦੇਸ਼ ਭੇਜਦੇ ਅਤੇ ਉੱਥੇ ਉਹਨਾਂ ਜ਼ਬਰਦਸਤੀ ਆਨਲਾਈਨ ਸਾਈਬਰ ਘੋਟਾਲਿਆਂ, ਫਰਾਡ ਜਾਂ ਫਿਰ ਕੰਮ ਲਗਵਾਉਂਦੇ। ਕਈ ਭਾਰਤੀ ਜਨਸੰਖਿਆ ਕੰਬੋਡੀਆ ਦੇ ਵਿੱਚ ਫਸ ਗਈ, ਜਿਨ੍ਹਾਂ ਦੇ ਵਿੱਚ ਸੈਂਕੜਿਆਂ ਨੂੰ ਰਿਹਾ ਵੀ ਕਰਵਾਇਆ ਗਿਆ ਤੇ ਕਾਰਵਾਈ ਦੌਰਾਨ ਵੱਡੀ ਗਿਣਤੀ ਦੇ ਵਿੱਚ ਕੰਪਿਊਟਰ, ਲੈਪਟਾਪ, ਮੋਬਾਈਲ, ਹਥਿਆਰ ਅਤੇ ਨਸ਼ੀਲੇ ਪਦਾਰਥ ਵੀ ਮਿਲੇ। ਸਰਕਾਰੀ ਅਧਿਕਾਰੀਆਂ ਦੇ ਅਨੁਸਾਰ ਹੋਰ ਤਿਆਂਤੀਆਂ ਪੜਤਾਲ ਉੱਤੇ ਵੀ ਕੰਮ ਚੱਲ ਰਿਹਾ ਹੈ ਅਤੇ ਅੱਗੇ ਹੋਰ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਨੇ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।